18ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਮਹਾਰਾਜਾ sardar jassa singh ramgarhia ਜੀ ਦੀ 300 ਸਾਲਾ ਸ਼ਤਾਬਦੀ ਨੂੰ ਦੁਨੀਆ ਭਰ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਥਾਨਕ ਰੈੱਡ ਕਰਾਸ ਸੁਸਾਇਟੀ ਪਟਿਆਲਾ, ਮਹਾਰਾਜਾ jassa singh ramgarhia ਸਭਾ, ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਐਜੂਕੇਸ਼ਨ ਅਤੇ ਵੈਲਫੇਅਰ ਟਰਸਟ ਲਾਹੌਰੀ ਗੇਟ ਪਟਿਆਲਾ ਦੇ ਸਹਿਯੋਗ ਦੇ ਨਾਲ ramgarhia ਭਾਈਚਾਰੇ ਦੀ ਨਾਮਵਰ ਸੰਸਥਾ ramgarhia ਅਕਾਲੀ ਜਥੇਬੰਦੀ ਪੰਜਾਬ ਦੇ ਵੱਲੋਂ ਜਗਜੀਤ ਸਿੰਘ ਸੱਗੂ ਸੂਬਾ ਚੇਅਰਮੈਨ ਅਤੇ ਰਾਮ ਸਿੰਘ ਧੀਮਾਨ ਮੁੱਖ ਬੁਲਾਰਾ ਪੰਜਾਬ ਦੀ ਅਗਵਾਈ ਦੇ ਹੇਠ ਮਹਾਰਾਜਾ sardar jassa singh ramgarhia ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਾਲ 2024 ਦਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ। ramgarhia ਅਕਾਲੀ ਜਥੇਬੰਦੀ ਦੇ ਕੌਮੀ ਕਨਵੀਨਰ ਹਰਜੀਤ ਸਿੰਘ ramgarhia ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਜਿੱਥੇ ਉਹਨਾਂ ਦੇ ਵੱਲੋਂ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਚੇਅਰਮੈਨ ramgarhia ਅਕਾਲ ਜਥੇਬੰਦੀ ਪੰਜਾਬ।
ਅੱਜ ਇੱਥੇ ਤੁਸੀਂ ਕੀ ਪ੍ਰੋਗਰਾਮ ਰੱਖਿਆ ਹੋਇਆ ਸੀ?
ਅੱਜ ਸਾਡਾ ਮਹਾਰਾਜਾ jassa singh ramgarhia ਜੀ ਦੀ 300 ਸਾਲਾ ਸ਼ਤਾਬਦੀ ਜਿਹੜੀ ਹੈ ਮਨਾਈ ਜਾ ਰਹੀ ਹੈ, ਪੂਰਾ ਸਾਲ ਮਨਾਈ ਗਈ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੈਂਪ ਲਾਉਂਦੇ ਹੋਏ ਅੱਜ ਸਾਡਾ ਸਮਾਪਤੀ ਦਾ ਜਿਹੜਾ ਕੈਂਪ ਸੀ ਉਹ ਪਟਿਆਲਾ ਵਿਖੇ ਸੀ ਔਰ ਇਹ ਜਿਹੜੀ ਰੀਤ ਹੈ ਇਹ ਲਗਾਤਾਰ ਚੱਲਦੀ ਰਹੇਗੀ।
ਤੇ ਇੱਥੇ ਕਿੰਨੇ ਕੁ ਯੂਨਿਟ ਜਿਹੜੇ ਹੈ ਉਹ ਹੋ ਚੁੱਕੇ ਹੈ ਬਲੱਡ?
ਦੇਖੋ, ਹੁਣ ਤੱਕ ਤਾਂ ਜਿਹੜੇ ਯੂਨਿਟ ਹੈਗੇ 30 ਤੋਂ ਉੱਪਰ ਹੋ ਚੁੱਕੇ ਨੇ, ਅਜੇ ਅੱਗੇ ਹੋਰ ਚੱਲ ਰਹੇ ਨੇ, ਬਹੁਤ ਲੋਕ ਬੈਠੇ ਨੇ।
ਤੁਸੀਂ ਸਾਡੇ ਚੈਨਲ ਰਾਹੀਂ ਲੋਕਾਂ ਨੂੰ ਕੀ ਇਸ ਟਾਈਮ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਖੂਨਦਾਨ ਹੈ ਇੱਕ ਮਹਾਂਦਾਨ ਹੈ। ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹੈ ਔਰ ਇੱਕ ਪੌਦਾ ਜਿਹੜਾ ਹਰ ਇੱਕ ਇਨਸਾਨ ਨੂੰ ਮਨੁੱਖ ਲਾਵੇ ਇੱਕ ਰੁੱਖ ਦੇ ਜਿਹੜਾ ਸਲੋਗਨ ਬਣਿਆ ਹੋਇਆ ਹੈ। ਸਾਡੇ ਕੋਲ ਡਾਕਟਰ ਹਰਿੰਦਰਪਾਲ ਜੀ ਆਏ ਹੋਏ ਨੇ, ਇਹਨਾਂ ਨੇ ਜਿਹੜੇ ਰੁੱਖ ਜਿਹੜੇ ਨੇ ਉਹ ਇੱਥੇ ਡਿਸਟ੍ਰੀਬਿਊਟ ਕਰਵਾਏ ਨੇ ਸਾਡੀ ਜਥੇਬੰਦੀ ਦੇ ਮਾਧਿਅਮ ਨਾਲ। ਅਸੀਂ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ ਔਰ ਜੋ ਆਪਦੇ ਘਰ ਦੇ ਵਿੱਚ ਰੁੱਖ ਲਾਏਗਾ, ਅਸੀਂ ਦੇਖਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਰੁੱਖ ਵੱਡਾ ਹੋਏਗਾ ਤਾਂ ਉਹਨੂੰ ਫਿਰ ਦੁਬਾਰਾ ਸਨਮਾਨਿਤ ਕੀਤਾ ਜਾਏਗਾ।
ਵੈਰੀ ਗੁੱਡ, ਕਿਉਂਕਿ ਇਹ ਰੁੱਖ ਜਿਹੜੇ ਤੁਸੀਂ ਅੱਜ ਡਿਸਟ੍ਰੀਬਿਊਟ ਕੀਤੇ ਆ, ਇਹ ਬਹੁਤ ਵਧੀਆ ਉਪਰਾਲਾ ਸੀਗਾ ਤੁਹਾਡੀ ਇਸ ਜਥੇਬੰਦੀ ਵੱਲੋਂ, ਜਿਹੜੇ ਵੀ ਡੋਨਰਸ ਆਏ ਸੀ, ਕਿਉਂਕਿ ਇਹ ਰੁੱਖ ਜਿਹੜੇ ਹੈ ਕੱਲ੍ਹ ਨੂੰ ਉਹਨਾਂ ਨੂੰ ਆਕਸੀਜਨ ਦੇਣਗੇ, ਬਲੱਡ ਦੁਬਾਰਾ ਬਣੇਗਾ, ਉਹਨਾਂ ਦੇ ਆਉਣ ਵਾਲੀ ਨਸਲਾਂ ਤਾਂ ਹੀ ਉਹ ਬਲੱਡ ਡੋਨੇਟ ਕਰ ਪਾਉਣਗੇ।
ਜੀ ਜੀ
ਇਹ ਤੁਹਾਡਾ ਅੱਜ ਬਹੁਤ ਅੱਛਾ ਮੈਸੇਜ ਲੱਗਿਆ ਸਾਡੀ।
ਧੰਨਵਾਦ ਜੀ ਤੁਹਾਡੇ ਚੈਨਲ ਦਾ, ਬਹੁਤ ਬਹੁਤ ਸ਼ੁਕਰੀਆ।
thank you.
ਮੇਰਾ ਨਾਮ ਰਾਮ ਸਿੰਘ ਧੀਮਾਨ, ਮੁੱਖ ਬੁਲਾਰਾ ramgarhia ਅਕਾਲ ਜਥੇਬੰਦੀ ਪੰਜਾਬ।
ਤੇ ਕਿੱਥੋਂ ਆਏ ਤੁਸੀਂ?
ਮੇਰਾ ਪਟਿਆਲੇ ਦੇ ਨਾਲ ਹੀ ਪਿੰਡ ਪੈਂਦਾ ਬਠੋਈ ਖੁਰਦ।
ਓਕੇ, ਤੇ ਅੱਜ ਇੱਥੇ ਕੀ ਪ੍ਰੋਗਰਾਮ ਸੀਗਾ?
ਅੱਜ ਅਸੀਂ ਮਹਾਰਾਜਾ sardar jassa singh ramgarhia ਜੀ ਦੇ 300 ਸਾਲਾ ਜਨਮ ਦਿਹਾੜੇ ਨੂੰ ਸਮਰਪਿਤ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਹੁੰਦੇ ਹੋਏ 8ਵਾਂ ਜਿਹੜਾ ਖੂਨਦਾਨ ਕੈਂਪ ਪਟਿਆਲੇ ਦੀ ਧਰਤੀ ਤੇ ਲਾਇਆ।
ਇਸ ਤੋਂ ਪਹਿਲਾਂ ਪਹਿਲਾਂ ਕਿੱਥੇ ਕਿੱਥੇ ਜਿਹੜੇ 8 ਤੁਸੀਂ ਦੱਸ ਰਹੇ, ਕਿੱਥੇ ਕਿੱਥੇ ਲੱਗੇ?
ਇਸ ਤੋਂ ਪਹਿਲਾਂ ਅਸੀਂ ਬਰਨਾਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀ। ਬਰਨਾਲੇ ਤੋਂ ਬਾਅਦ ਅਸੀਂ ਮੋਹਾਲੀ, ਜਿੱਥੇ ਸਿੰਘ ਸ਼ਹੀਦਾਂ ਗੁਰੂ ਘਰ ਹੈ, ਉੱਥੇ ਲਾਇਆ ਸੋਹਾਣੇ।
ਉਸ ਤੋਂ ਬਾਅਦ ਅਸੀਂ ਫਤਿਹਗੜ੍ਹ ਸਾਹਿਬ ਲਗਾਇਆ, ਉਸ ਤੋਂ ਬਾਅਦ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਗੁਰਦਾਸਪੁਰ ਤੇ ਅੱਠਵਾਂ ਜਿਹੜਾ ਕੈਂਪ ਅਸੀਂ ਇੱਥੇ ਲਗਾਇਆ। ਚੰਡੀਗੜ੍ਹ ਵੀ ਕੈਂਪ ਅਸੀਂ ਲਗਾਇਆ ਪਹਿਲਾਂ ਤੇ 31 ਦਸੰਬਰ ਨੂੰ ਜਿਹੜਾ ਅਸੀਂ ramgarhia ਬੁੰਗੇ ਦਰਬਾਰ ਸਾਹਿਬ 'ਚ ਬਣੇ ਹੋਏ ਆ, ਉੱਥੇ ਅਸੀਂ ਸਾਰੇ ਹੀ ਸਾਥੀ ਜਿਨ੍ਹਾਂ ਨੇ ਵੀ 8 ਕੈਂਪ ਲਗਾਏ ਆ, ਜਿੰਨੇ ਵੀ ਆਰਗੇਨਾਈਜ਼ਰ ਸੀਗੇ, ਸਾਰਿਆਂ ਨੂੰ ਉੱਥੇ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ।
ਇਸ ਜਿਹੜਾ ਖੂਨਦਾਨ ਤੁਸੀਂ ਸਾਰੇ 8 ਜ਼ਿਲ੍ਹਿਆਂ ਦੇ ਵਿੱਚ ਲਗਾਇਆ, ਇਹਦੇ ਪਿੱਛੇ ਕੋਈ ਖਾਸ ਮਕਸਦ ਤੁਹਾਡਾ?
ਸਾਡਾ ਦੇਖੋ ਮੇਨ ਮਕਸਦ ਇਹ ਸੀ ਜਥੇਬੰਦੀ ਵੱਲੋਂ ਵੀ ਜਿਹੜਾ ਬਲੱਡ ਹੈ, ਅੱਜ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਬਿਨਾਂ ਖੂਨ ਤੋਂ ਜਿਹੜੀਆਂ ਆਪਣੀਆਂ ਜਾਨਾਂ ਗਵਾ ਰਹੇ ਆ, ਛੋਟੇ ਬੱਚੇ, ਜਾਂ ਕੋਈ ਐਕਸੀਡੈਂਟਲ ਦੇ ਵਿੱਚ ਐਸੀ ਲੋੜ ਪੈਂਦੀ ਆ ਬਲੱਡ ਦੀ ਤਾਂ ਐਟ ਏ ਟਾਈਮ ਬਲੱਡ ਨਹੀਂ ਮਿਲਦਾ। ਇਸ ਕਰਕੇ ਜਥੇਬੰਦੀ ਨੇ ਫੈਸਲਾ ਕੀਤਾ ਸੀ ਵੀ ਅਸੀਂ ਘੱਟੋ ਘੱਟ 1000 ਯੂਨਿਟ ਆ ਜਿਹੜਾ ਉਹ ਬਲੱਡ ਦਾ ਜਿਹੜਾ ਡੋਨੇਟ ਕਰਾਂਗੇ ਜਥੇਬੰਦੀ ਦੇ ਥਰੂ।
ਤੇ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਕਿੰਨਾ ਕੁ ਯੂਨਿਟ ਇਸ ਟਾਈਮ ਇਕੱਠਾ ਕਰ ਚੁੱਕੇ ਹੋ?
ਤੇ ਲਗਭਗ 900 ਦੇ 900 ਪਲੱਸ ਹੋ ਗਿਆ ਸਾਡਾ।
ਤਕਰੀਬਨ ਟੀਚੇ ਦੇ ਨੇੜੇ ਹੀ ਹੈ ਤੁਸੀਂ ਜਿੰਨਾ ਕੁ ਸੋਚਿਆ ਸੀ।
ਹਾਂ, ਬਿਲਕੁਲ ਟੀਚੇ ਦੇ ਨੇੜੇ ਆ, ਕਿਉਂਕਿ ਕਈ ਪ੍ਰੋਗਰਾਮਾਂ ਦੇ ਵਿੱਚ ਥੋੜ੍ਹੀ ਜਿਹੀ ਮੌਸਮ ਦੀ ਦਿੱਕਤ ਆਈ, ਇਸ ਕਰਕੇ ਥੋੜ੍ਹਾ ਜਿਹਾ ਬਲੱਡ ਉੱਥੇ ਘੱਟ ਹੋਇਆ, ਤੇ ਨਹੀਂ ਤਾਂ ਅਸੀਂ 1000 ਪਲੱਸ ਦਾ ਸਾਡਾ ਟਾਰਗੇਟ ਸੀ, ਫਿਰ ਵੀ 900 ਪਲੱਸ ਅਸੀਂ ਕਰ ਚੁੱਕੇ ਹਾਂ ਹੁਣ ਤੱਕ।
ਤੇ ਸਾਡੇ ਚੈਨਲ ਰਾਹੀਂ ਤੁਸੀਂ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋ?
ਮੈਂ ਸਮੁੱਚੇ ਮੀਡੀਆ ਰਾਹੀਂ ਇੱਕ ਬੇਨਤੀ ਕਰਦਾ ਸਮੁੱਚੇ ਸਮਾਜ ਨੂੰ, ਕਿਉਂਕਿ ਜਥੇਬੰਦੀ ਕੋਈ ਵੀ ਜਿਹੜੀ ਬਣਦੀ ਆ ਉਹ ਸਮਾਜ ਸੇਵਾ ਦਾ ਜਿਹੜਾ ਰੋਲ ਆ ਉਹ ਵੱਧ ਚੜ੍ਹ ਕੇ ਨਿਭਾਵੇ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਐਸੀਆਂ ਆਪਣੇ ਨਿੱਜੀ ਹਿੱਤਾਂ ਵਾਸਤੇ ਚੱਲਦੀਆਂ, ਉਹ ਨਿੱਜੀ ਹਿੱਤਾਂ ਵਾਸਤੇ ਨਾ ਚੱਲਣ। ਉਹ ਸਮਾਜ ਦੇ ਵਿੱਚ ਜਿਵੇਂ ਬੱਚਿਆਂ ਨੂੰ ਅੱਜ ਖੂਨ ਦੀ ਲੋੜ ਹੈ ਜਾਂ ਬੱਚਿਆਂ ਨੂੰ ਪੜ੍ਹਾਈ ਦੀ ਲੋੜ ਹੈ, ਬਜ਼ੁਰਗਾਂ ਨੂੰ ਦਵਾਈ ਦੀ ਲੋੜ ਹੈ, ਐਸੇ ਜਿਹੜੇ ਉਪਰਾਲੇ ਉਹ ਜਥੇਬੰਦੀ ਵੱਲੋਂ ਕਰਨੇ ਚਾਹੀਦੇ ਆ।
ਬਹੁਤ
ਸਰ, ਇੱਕ ਸਵਾਲ ਹੈ, ਤੁਹਾਡੇ ਮਨ 'ਚ ਕਿਵੇਂ ਆਇਆ ਬਲੱਡ ਕੈਂਪ ਦਾ? ਕਿਵੇਂ ਹੋਰ ਵੀ ਸੰਸਥਾ ਵੱਲੋਂ ਸੇਵਾ ਚੱਲਦੀ ਹੈ, ਤੁਹਾਡੇ ਹੀ ਮਨ 'ਚ ਕਿਵੇਂ ਆਇਆ ਕੈਂਪ ਦਾ?
ਜਿਹੜਾ ਸਾਡਾ ramgarhia ਭਾਈਚਾਰਾ ਨਾ, ਇਹ ਕਿਰਤੀ ਭਾਈਚਾਰਾ। ਕਿਰਤੀ ਭਾਈਚਾਰੇ ਦੇ ਕਿਤੇ ਕਿਸੇ ਦੀ ਉਂਗਲ ਕੱਟ ਗਈ, ਕਿਸੇ ਦਾ ਕੋਈ ਐਕਸੀਡੈਂਟ ਜਾਂ ਕੋਈ, ਕਿਉਂਕਿ ਜਦੋਂ ਕੰਮ ਕਰਦਾ ਭਾਈਚਾਰਾ, ਕਿਸੇ ਦੇ ਆਰੇ 'ਚ ਹੱਥ ਵੱਢ ਜਾਂਦਾ ਕਿਸੇ ਕੁਛ, ਤਾਂ ਉੱਥੇ ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਆ, ਤਾਂ ਉਹ ਬਲੱਡ ਸਾਨੂੰ ਉੱਥੋਂ ਸੇਲ ਮਤਲਬ ਪੈਸੇ ਦੇ ਕੇ ਲੈਣਾ ਪੈਂਦਾ। ਇਸ ਕਰਕੇ ਅਸੀਂ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਵੀ ਅਸੀਂ ਕਿਉਂ ਨਾ ਆਪਣੇ ਜਥੇਬੰਦੀ ਵੱਲੋਂ ਉਪਰਾਲਾ ਕਰਕੇ ਵੱਧ ਤੋਂ ਵੱਧ ਜਿਹੜਾ ਬਲੱਡ ਅਸੀਂ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰੀਏ, ਤਾਂ ਕੱਲ੍ਹ ਨੂੰ ਲੋੜ ਪੈਣ ਤੇ ਅਸੀਂ ਉਹਨਾਂ ਤੋਂ ਲੈ ਸਕੀਏ।
thank you.
Ramgarhia ਅਕਾਲ ਜਥੇਬੰਦੀ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਦੇ ਵਿਸ਼ੇਸ਼ ਤੌਰ ਤੇ ਉਪਰਾਲੇ ਕਰਨ ਜਾ ਰਹੀ ਹੈ?
ramgarhia ਅਕਾਲ ਜਥੇਬੰਦੀ ਨੇ ਬਹੁਤ ਵੱਡੇ ਉਪਰਾਲੇ ਪਹਿਲਾਂ ਕੀਤੇ ਆ। ਭਾਈ ਲਾਲੋ ਜੀ ਦਾ ਜਿਹੜਾ ਜਨਮ ਦਿਹਾੜਾ ਅਸੀਂ ਦਰਬਾਰ ਸਾਹਿਬ ਦੇ ਵਿੱਚ ਐਸਜੀਪੀਸੀ ਨੂੰ ਮਨਾਉਣ ਵਾਸਤੇ ਹਰ ਸਾਲ ਜਿਹੜਾ 11 ਅੱਸੂ ਨੂੰ ਮਨਾਉਂਦੀ ਹੈ ਐਸਜੀਪੀਸੀ, ਇਹ ਉਪਰਾਲਾ ramgarhia ਜਥੇਬੰਦੀ ਦਾ ਰਿਹਾ। ਦੂਜਾ Jassa Singh Ramgarhia ਜੀ ਦਾ ਜਿਹੜਾ ਬੁੰਗੇ ਆ ਦਰਬਾਰ ਸਾਹਿਬ 'ਚ, ਉਹਨਾਂ ਦੀ ਜਿਹੜੀ ਦੁਬਾਰੇ ਰੈਨੋਵੇਸ਼ਨ ਹੋ ਰਹੀ ਹੈ ਔਰ ਜਿਹੜੇ ਪੁਰਾਣੀਆਂ ਬਿਲਡਿੰਗਾਂ ਜਿਹੜਾ ਸੰਭਾਲਦੇ ਆ, ਜਿਹੜਾ ਭਾਈਚਾਰਾ ਆਪਣੇ ਲੱਗਿਆ ਹੋਇਆ ਉੱਥੇ ਅੰਮ੍ਰਿਤਸਰ ਦਾ, ਤੇ ਸਾਡੀ ਜਥੇਬੰਦੀ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਬੁੰਗਿਆਂ ਨੂੰ ਸੁਧਾਰਨ ਵਾਸਤੇ ਅਸੀਂ ਲੱਗੇ ਹੋਏ।
ਸਮਾਜ ਦੇ ਕਈ ਲੋਕ ਇਸ ਵਕਤ ਸਰਕਾਰ ਦੇ ਵਿੱਚ ਵਿਚਰ ਰਹੇ ਨੇ, ਕੋਈ ਵਿਸ਼ੇਸ਼ ਉਹਨਾਂ ਨੂੰ ਉਪਰਾਲਾ, ਕੋਈ ਵਿਸ਼ੇਸ਼ ਬੇਨਤੀ ਕਰਨੀ ਚਾਹੋਗੇ ਆਪਣੇ ਵੱਲੋਂ?
ਨਹੀਂ, ਦੇਖੋ, ਸਾਡਾ ਜਿਹੜਾ ਜਥੇਬੰਦੀ ਦਾ ਮੇਨ ਮਕਸਦ ਹੈ, ਅਸੀਂ ਪੋਲੀਟੀਕਲ ਸਿਸਟਮ ਤੋਂ ਆਪਣੀ ਜਥੇਬੰਦੀ ਦੂਰ ਰੱਖੀ ਹੋਈ ਹੈ ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਕਿਸੇ ਵੀ ਪੋਲੀਟੀਕਲ, ਚਾਹੇ ਕੋਈ ਸਾਡਾ ਭਾਈਚਾਰੇ ਦਾ ਐਮਐਲਏ ਚਾਹੇ ਕੋਈ ਐਮਪੀ ਹੈ, ਅਸੀਂ ਉਹਨਾਂ ਨੂੰ ਆਪਣੀ ਜਥੇਬੰਦੀ ਦਾ ਨਾ ਹੀ ਮਾਈਕ ਨਾ ਹੀ ਸਟੇਜ ਸਾਂਝੀ ਕਦੇ ਵੀ ਨਹੀਂ ਕਰਾਂਗੇ। ਅਸੀਂ ਜਿਹੜੀ ਜਥੇਬੰਦੀ ਹੈ ਸਾਡੀ ਨਿਰੋਲ ਧਾਰਮਿਕ ਹੈ ਤੇ ਅਸੀਂ ਕਿਸੇ ਵੀ ਧਰਮ ਦਾ ਕੋਈ ਅਪਮਾਨ ਨਹੀਂ ਕਰਦੇ, ਸਾਰੇ ਧਰਮ ਸਾਨੂੰ ਮਨਜ਼ੂਰ ਹੈ।
ਸਾਰੇ ਹੀ ਜਿਹੜੇ ਕਿੱਤੇ ਆ, ਕਿਸੇ ਵੀ ਧਰਮ ਨੂੰ ਮੰਨਦਾ ਹੋਵੇ, ਸਾਨੂੰ ਕਿਸੇ ਨਾਲ ਕੋਈ ਵੀ ਦਿੱਕਤ ਨਹੀਂ। ਅਸੀਂ ਪੋਲੀਟੀਕਲ ਪਾਰਟੀ ਜਿੱਥੇ ਵੀ ਕੋਈ ਕੰਮ ਕਰਦਾ ਕਰੀ ਜਾਵੇ, ਪਰ ਸਾਨੂੰ ਲੋੜ ਆ ਸਾਡੇ ਭਾਈਚਾਰੇ ਦੀ। ਇਹ ਸਾਡਾ ਉਦੇਸ਼ ਹੈ ਵੀ ਭਾਈਚਾਰੇ ਨਾਲ ਜੁੜੋ ਵਾਤੇ।